ਤਾੜੀਆਂ ਮਾਰਦੇ ਆਪਾਂ ਕੁਸ਼ਤੀ ਆਰੰਭ ਕਰਾਈਏ। ਇੱਕ ਪਾਸੇ ਚਾਰ ਖੜੇ ਆ ਜੀ।
ਕੋਈ ਇੱਕ ਲਾ ਦਿਓ, ਬਾਕੀ ਭਾਜੀ ਕਹਿੰਦੇ ਕੋਈ ਇੱਕ ਦੋ ਲਾ ਦਿਓ।
ਠੀਕ ਹੈ ਜੀ। ਭਲਵਾਨ ਜੀ, ਕੋਈ ਨਹੀਂ, ਘੁੰਮ ਕੇ ਹੋ ਜਾਓ ਥੋੜਾ ਜਿਹਾ।
ਇਹ ਫਾਈਨਲ ਕੁਸ਼ਤੀ ਹੋ ਰਹੀ ਆ।
ਭਲਵਾਨ ਜੀ, ਥੋੜੇ ਥੋੜੇ ਦੂਰ ਰਹੋ, ਰੈਫਰੀ ਚਾਹੇ ਚਾਰ ਹੀ ਰਹੋ, ਬੇਨਤੀ ਥੋੜੇ ਦੂਰ ਦੂਰ ਘੁੰਮ ਕੇ ਰਹੋ, ਨੇੜੇ ਨਾ ਰਹੋ। ਬੇਨਤੀ ਆ। ਜਿਹੜੀ ਆ ਕੱਲੀ ਪਾਈ ਹੋਈ ਹੈ, ਇਹਦੇ ਬਾਹਰਲੇ ਪਾਸੇ ਰੈਫਰੀ ਰਹਿਣਗੇ, ਜਿਹੜੀ ਆ ਕੱਲੀ ਪਾਈ ਹੋਈ ਹੈ ਜੀ।
ਲਓ, ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਇੱਕ ਪਾਸੇ ਫੁੱਲਾਂ ਵਾਲੀ ਕਾਂਚ ਦੇ ਵਿੱਚ ਇਹ ਆ ਗੌਰਵ ਪਹਿਲਵਾਨ ਮਾਛੀਵਾੜੇ ਵਾਲਾ, ਕਹਿੰਦੀ ਇਹ ਗੜ੍ਹੀ ਅਜੀਤ ਸਿੰਘ ਦੀ ਧਰਤੀ ਤੇ ਸਿਕੰਦਰ ਸ਼ੇਖ ਦੇ ਨਾਲ ਕੁਸ਼ਤੀ ਹੋਈ ਸੀ। ਹੌਲੈਂਡ ਟਰੈਕਟਰ ਜਿੱਤਿਆ ਗੱਭਰੂ ਨੌਜਵਾਨ ਨੇ। ਦੂਜੇ ਪਾਸੇ ਆਓ ਮਿਰਜ਼ਾ ਈਰਾਨ ਵਾਲਾ, ਅਖਾੜਾ ਮੁੱਲਾਂਪੁਰ, ਗਰੀਬ ਦਾਸ ਨੌਜਵਾਨ ਦਾ। ਵਾਕਈ ਗੱਲਾਂ ਸਿਰੇ ਲੱਗਣਗੀਆਂ, ਵਾਕਈ ਗੱਲਾਂ ਆਓ ਟੱਕਰੇ ਲੱਗਣਗੀਆਂ।
ਬਹਾਦਰ ਸਿੰਘ ਜੀ ਜਗਬਾਣੀ ਅਖਬਾਰ ਤੋਂ ਪਹੁੰਚੇ ਹੋਏ, ਬਹੁਤ ਬਹੁਤ ਧੰਨਵਾਦ ਹੈ। ਲਓ, ਚੱਲਦੀਆਂ ਹੋਈਆਂ ਕੁਸ਼ਤੀਆਂ ਮੈਦਾਨ ਦੇ ਵਿੱਚ ਨੌਜਵਾਨਾਂ ਦਰਮਿਆਨ। ਦੇਖਦੇ ਹਾਂ ਕੌਣ ਜਿੱਤਦਾ, ਕੌਣ ਹਾਰਦਾ ਹੈ। ਇੱਕ ਪਾਸੇ ਗੌਰਵ ਹੈ ਔਰ ਦੂਸਰੇ ਪਾਸੇ ਮਿਰਜ਼ਾ ਪਹਿਲਵਾਨ ਈਰਾਨ, ਅਖਾੜਾ ਮੁੱਲਾਂਪੁਰ ਗਰੀਬਦਾਸ।
ਇੱਕ ਘੱਗਰੀ ਪਵਾਈ ਜੇ ਨਾ ਬੁਰੇ ਸਮੇਂ ਦੇ।
ਆਏ ਫਾਇਦਾ ਕੀ ਆ ਦੁਨੀਆ ਤੇ ਆਏ ਦਾ?
ਆਓ ਲਿਖਣ ਨਾ ਲਾਈ ਜੇ ਮੈਂ ਮਾੜੀ ਤਕਦੀਰ।
ਕਾਹਦਾ ਮਾਣ ਮੇਰੀ ਮਾਂ ਨੂੰ ਜੰਮੇ ਜਾਏ ਦਾ।
ਜਨ ਡਾਰਲਿੰਗ ਨਦੀ ਤੋਂ ਬਚ ਕੇ ਬਾਕੀ।
ਇੱਥੇ ਸਾਰੀ ਹੀ ਦੁਨੀਆ ਡਰਾਮਾ ਕਰਦੀ।
ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ।
ਇਹ ਤਾਂ ਜਾ ਕੇ ਦੁਨੀਆ
ਸਲਾਮਾਂ ਕਰਦੀ। ਬਾਕੀ ਵੀ।
ਵਾਕਿਆ ਕਹਿੰਦੇ ਨੌਜਵਾਨਾਂ ਦਰਮਿਆਨ ਚੱਲਦੀਆਂ ਹੋਈਆਂ ਕੁਸ਼ਤੀਆਂ ਨਾ, ਇੱਕ ਪਾਸੇ ਮਿਰਜ਼ਾ ਏ, ਦੂਸਰੇ ਪਾਸੇ ਪਹਿਲਵਾਨ ਗੌਰਵ। ਸਮੇਂ ਦੀਆਂ ਬਾਤਾਂ ਕਹਿੰਦਾ ਮੂਹਰੇ ਖੜ ਕੇ ਹੌਸਲਾ ਕਰਕੇ, ਭੂਤਰਿਆ ਸਾਹਣ ਸਿੰਘਾਂ ਤੋਂ ਫੜ ਕੇ, ਕਿਸੇ ਕਿਸੇ ਨੂੰ ਬਲ ਹੁੰਦਾ ਠਿੱਪੀ ਲਾ ਕੇ ਡੇਗਣ ਦਾ, ਕਿ ਰਾਜੇ ਖੇਲੇ ਅਰਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ, ਕਿ ਰਾਜੇ ਖੇਲੇ ਅਰਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ।
ਵਾਹ ਬਈ ਵਾਹ। ਲਓ, ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਕਹਿੰਦਾ ਸ਼ੀਰੀ ਕੁੱਖੋਂ ਜੰਮਿਆ ਬੱਬਰ ਸ਼ੇਰ ਹੀ ਬਣਦਾ ਏ।
ਓਏ ਕੋਬਰੇ ਨਾਗ ਦਾ ਬੱਚਾ ਵੱਡਾ ਹੋ ਕੇ ਫਣ ਹੀ ਤਣਦਾ ਏ।
ਇਹ ਬਾਜ਼ਾਂ ਤੋਂ ਬਾਜ਼ ਹੀ ਜੰਮਦੇ,
ਨਾ ਕਿ ਬੱਚੇ ਕਾਵਾਂ ਦੇ।
ਆਓ ਜਿੱਦ ਸਵਾਰਿਆ ਕੁਸ਼ਤੀ ਲੜਦੇ,
ਪੁੱਤ ਪੰਜਾਬਣ ਮਾਵਾਂ ਦੇ।
ਜਿੱਦ ਸਵਾਰਿਆ ਕੁਸ਼ਤੀ ਲੜਦੇ,
ਪੁੱਤ ਪੰਜਾਬਣ ਮਾਵਾਂ ਦੇ।
ਵਾਹ ਬਈ ਵਾਹ। ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਵੇਖਦੇ ਆ ਕੌਣ ਜਿੱਤਦਾ, ਕੌਣ ਹਾਰਦਾ, ਬਾਤਾਂ ਸਮੇਂ ਦੀਆਂ। ਇਹ ਸਮਾਂ ਆਪਣੀ ਮੰਜ਼ਿਲ ਵੱਲ ਬਿਲਕੁਲ ਵਧਦਾ ਜਾ ਰਿਹਾ।
ਵਾਹ ਬਈ ਵਾਹ, ਵਾਹ, ਜ਼ੋਰ ਆਇਆ ਨੌਜਵਾਨ ਦਵਿੰਦਰ ਬਾਈ ਔਰ ਦਵਿੰਦਰ ਇਟਲੀ, ਦੀਪਾ ਵਕੀਲ ਤੇ ਕਾਰਤਿਕ, ਡਾਕਟਰ ਪ੍ਰਦੀਪ ਜੀ ਕੇਵਲ ਯੂਕੇ, ਬਿੱਲਾ ਮੋਰਾਂਵਾਲੀ, ਦੀਪੀ ਖੁਸ਼ਹਾਲਪੁਰ, ਪੰਮਾ ਭਲਵਾਨ, ਪਰਮਿੰਦਰ ਸੰਘਾ USA, ਅੰਮਾ UAE, ਹਨੀਸ ਗੋਮਤਪੁਰ, ਰਮੀ ਭਲਵਾਨ ਭਾਟਾ, ਬਜਿੰਦਰ ਕੈਨੇਡਾ, ਮਿੱਠੂ ਜਰਮਨ, ਮਨੀ, ਜੱਸੀ।
ਸਮਾਂ ਬੜਾ ਬਲਵਾਨ ਸਮੇਂ ਦੀ।
Canada, money UK, Lakha UK, ਅੰਗਰੇਜ਼ ਯੂਕੇ, ਪਾਨੀ ਬਾਈ, ਜਗਜੀਤ ਗਾਮਾ ਇਟਲੀ ਔਰ ਸੰਦੀਪ ਪੁਰਤਗਾਲ, ਜਸਪ੍ਰੀਤ ਯੂਕੇ, ਵਿੱਕੀ ਸੰਘਾ ਯੂਐਸਏ, ਦੀਪਾ ਕੈਨੇਡਾ, ਸਤਿੰਦਰ ਭਾਜੀ, ਜਗਤਾਰ ਸਿੰਘ ਜੀ ਸਰਪੰਚ ਮੱਲਾ ਬੇਦੀਆਂ ਤੇ ਗੁਰਵਿੰਦਰ ਇਟਲੀ, ਸੋਨਾ ਗਾਚਾ ਇਟਲੀ, ਪਿੰਕੀ ਯੂਐਸਏ, ਹਰਪ੍ਰੀਤ ਡੈਨਮਾਰਕ, ਪਿੰਟਾ ਭਗਤਪੁਰ ਨਿਊਜ਼ੀਲੈਂਡ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਨਆਰਆਈ ਭਰਾਵਾਂ ਦਾ, ਜਿਨ੍ਹਾਂ ਦਾ ਅੱਜ ਦੇ ਦੰਗਲ ਵਿੱਚ ਵੱਡਾ ਯੋਗਦਾਨ ਹੈ ਜੀ। ਪਵਨ ਜੀ ਕਰੀਓ ਬਾਕੀ ਭਾਜੀ।
ਵਾਹ ਬਈ ਵਾਹ। ਲਓ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਵੇਖਦੇ ਹਾਂ ਕੌਣ ਜਿੱਤਦਾ, ਕੌਣ ਹਾਰਦਾ। ਬਾਤ ਸਮੇਂ ਦੀ ਹੋਣੀ ਹੈ। ਉਧਰ ਜੈਲਦਾਰ ਕੋਟ ਭਾਜੀ ਵਾਕਈ ਖੜ ਕੇ ਕਹਿੰਦੇ ਛਿੰਝ ਮੇਲਾ ਤਕੜਾ ਹੈ। ਤਹਿ ਦਿਲੋਂ ਧੰਨਵਾਦ ਕਰਦੇ ਆ ਪਾਂਕੀ ਵੀਰ ਦੇ ਨਾਲ ਵੱਡੀਆਂ ਯਾਰੀਆਂ ਦੋਸਤੀਆਂ ਨੇ। ਵਾਕਈ ਯਾਰ ਦੋਸਤ ਪੁੱਜੇ, ਜਿੰਨੇ ਵੀ ਭਰਾ ਪੁੱਜੇ ਆ ਕਿ ਸਾਨੂੰ ਫਖਰ ਦੋਸਤਾਂ ਤੇ, ਸਾਡੇ ਹੋਣ ਯਾਰੀ ਦੇ ਚਰਚੇ। ਆਓ ਰਾਜੇ ਖੇਲੇ ਸਹੁੰ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ।
ਉਹ ਸੱਚੇ ਯਾਰ ਨਹੀਂ ਜਾਂਦੇ ਪਰਖੇ। ਵਾਕਈ ਕਹਿੰਦੇ ਚੱਲਦੀਆਂ ਹੋਈਆਂ ਕੁਸ਼ਤੀਆਂ, ਕਹਿੰਦਾ ਢੋਲ ਵਜੇ ਤੋਂ ਪੱਬ ਪੰਜਾਬੀ ਝੁਕਣ ਲੱਗਦੇ ਨੇ, ਵਿੱਚ ਦਰਿਆ ਝੁੰਡ ਅੱਲ੍ਹੜਾਂ ਦੇ ਨੱਚਣ ਲੱਗਦੇ ਨੇ, ਅੰਬਰਾਂ ਤੱਕ ਇਹ ਸ਼ੋਰ ਦਰਦ ਦੇ ਵੱਜੀ ਅੱਡੀ ਦਾ।
ਕਿ ਮੈਂ ਹਾਂ ਪੁੱਤ ਪੰਜਾਬੀ,
ਸ਼ੌਕ ਮੈਨੂੰ ਕੁਸ਼ਤੀ ਅਤੇ ਕਬੱਡੀ ਦਾ।
ਓ ਮੈਂ ਹਾਂ ਪੁੱਤ ਪੰਜਾਬੀ,
ਸ਼ੌਕ ਮੈਨੂੰ ਕੁਸ਼ਤੀ ਅਤੇ ਕਬੱਡੀ ਦਾ।
ਕਬੱਡੀ ਦਾ, ਵਾਹ ਬਈ ਵਾਹ। ਨਹੀਂ ਉਹ
ਕਿੰਨਾ ਕੁ ਸਮਾਂ, ਸਮਾਂ, ਸਮਾਂ ਵਾਲਾ ਦੱਸ ਦਿਓ ਇੱਕ ਵਾਰ ਰੈਫਰੀ ਜੀ। 15 ਮਿੰਟ। ਵਾਹ ਵੀ ਵਾਹ, ਬਹੁਤ ਵਧੀਆ ਮੁਕਾਬਲਾ ਚੱਲਦੀ ਕੁਸ਼ਤੀ ਦਾ ਨੌਜਵਾਨ ਦਰਮਿਆਨ ਹੈ। ਬੁਲਟ ਮੋਟਰਸਾਈਕਲ ਦੀ ਕੁਸ਼ਤੀ ਮਿਰਜ਼ਾ ਤੇ ਗੌਰਵ ਮਾਛੀ ਵਾਲੇ ਦਰਮਿਆਨ, ਵੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ ਹੈ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਕਹਿੰਦਾ ਰਾਤਾਂ ਨੂੰ ਨਹੀਂ ਸੌਂਦੇ, ਜਿਹਨਾਂ ਦਿਨੇ ਅੱਗ ਲਾਉਣੀ,
ਉਹ ਡਰਦੇ ਨਹੀਂ ਹੁੰਦੇ।
ਜਿਹਨਾਂ ਦੁਨੀਆ ਡਰਾਉਣੀ,
ਇਹ ਕਈ ਵਾਰੀ ਅੱਖਾਂ ਉੱਤੇ ਬੰਨ੍ਹ ਪੱਟੀਆਂ।
ਓਏ ਧਾਗੇ ਸੂਈ ਵਾਲੇ ਨਾਕੇ ਚੋਂ ਲੰਘਾਉਣੇ ਪੈਂਦੇ ਨੇ।
ਆ ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ।
ਜਿਹਨਾਂ ਦਿਨੇ ਅੱਗ ਲਾਉਣੀ, ਉਹ ਡਰਦੇ ਨਹੀਂ ਹੁੰਦੇ, ਜਿਹਨਾਂ ਦੁਨੀਆ ਡਰਾਉਣੀ।
ਆ ਕਈ ਵਾਰੀ ਅੱਖਾਂ ਉੱਤੇ ਬੰਨ੍ਹ ਪੱਟੀਆਂ।
ਓਏ ਧਾਗੇ ਸੂਈ ਵਾਲੇ ਨਾਕੇ ਚੋਂ ਲੰਘਾਉਣੇ ਪੈਂਦੇ ਨੇ।
ਐਵੇਂ ਲੋਕੀ ਰਹਿੰਦੇ ਚੰਗੇ ਦਿਨ ਉਡੀਕਦੇ।
ਕਿ ਦਿਨ ਚੰਗੇ ਆਉਂਦੇ ਨਹੀਂ,
ਆਹ ਲਿਆਉਣੇ ਪੈਂਦੇ ਨੇ।
ਕਿ ਦਿਨ ਚੰਗੇ ਆਉਂਦੇ ਨਹੀਂ,
ਲਿਆਉਣੇ ਪੈਂਦੇ ਨੇ। ਲੱਖਾ ਕੋਚ ਸਾਹਿਬ ਜੀ।
ਵਾਹ।
ਅੱਜ ਜੀ ਲੱਖਾ ਕੋਚ ਸਾਹਿਬ ਰੋਡ ਤੇ ਜਰਾ ਉਹਨਾਂ ਦਾ ਮਾਨ ਸਨਮਾਨ ਕੀਤਾ ਜਾਣਾ, ਜੱਸੀ ਭਾਜੀ ਬੋਲ ਦੇਣਾ।
ਹਾਂ, ਬਹੁਤ ਵਧੀਆ ਕੁਸ਼ਤੀ ਅਖਾੜਾ ਚਲਾਉਂਦੇ ਆ ਸਾਡੇ ਸਤਿਕਾਰਯੋਗ ਲਖਵਿੰਦਰ ਲੱਖਾ ਕੋਚ ਸਾਹਿਬ, ਆਰਮੀ ਦੇ ਰਿਟਾਇਰ ਅਫਸਰ ਹੈ। ਬਹੁਤ ਬਹੁਤ ਧੰਨਵਾਦ ਕਰਦਾ ਬਾਬਾ ਗੰਗਦਾਸ ਜੀ ਮਹਾਰਾਜ, ਉਹਨਾਂ ਦੇ ਨਾਂ ਤੇ ਕੁਸ਼ਤੀ ਅਖਾੜਾ ਚਲਾਉਂਦੇ ਆ ਰੋਡ ਮੇਲੇ ਦੀ ਧਰਤੀ ਤੇ। ਬਹੁਤ ਵਧੀਆ ਇਨਸਾਨ, ਬੜੀ ਵਧੀਆ ਸ਼ਖਸੀਅਤ ਜਿਹੜੀ ਉਚੇਚੇ ਤੌਰ ਤੇ ਇਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ। ਲੱਖਾ ਕੋਚ ਸਾਹਿਬ ਰਿਟਾਇਰ ਆਰਮੀ ਅਫਸਰ ਨੇ, ਜਿਨ੍ਹਾਂ ਨੇ ਅਨੇਕਾਂ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਾਨ ਸਨਮਾਨ ਅੱਜ ਦੇ ਦੰਗਲ ਵਿੱਚ ਕੀਤੇ ਜਾ ਰਹੇ। ਬਾਕੀ ਭਲਵਾਨਾਂ ਦੇ ਨਾਲ ਵੱਡਾ ਪਿਆਰ ਹੈ। ਲੱਖਾ ਕੋਚ ਸਾਹਿਬ, ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਹੈ। ਲਓ ਚੱਲਦੀ ਕੁਸ਼ਤੀ ਨੌਜਵਾਨਾਂ ਦਰਮਿਆਨ ਵੇਖਦੇ ਹਾਂ ਕੌਣ ਜਿੱਤਦਾ, ਕੌਣ ਹਾਰਦਾ। ਕਹਿੰਦਾ ਮਿਹਨਤ ਕਰਕੇ ਮਸਲ ਬਣਾਏ, ਜਿਉਂ ਪੱਥਰ ਤੇ ਲੀਕਾਂ।
ਆਹ ਕੱਦ ਕਾਠ ਤੇ ਜੋਸ਼ ਜਵਾਨੀ ਦਿਓ।
ਲੋਕੀ ਕਰਨ ਤਾਰੀਫਾਂ।
ਕਰਦੀ ਖੇਡ ਕੁਸ਼ਤੀ ਦੀ ਗੱਲ।
ਉੜਦੀ ਧੂੜ ਅਸਮਾਨੀ।
ਆਹ ਭੁੱਟੇ ਵਾਲਿਆ ਜ਼ੋਰ ਲੱਗਦਾ।
ਏ ਲੱਗਦਾ ਚੜ੍ਹੀ ਜਵਾਨੀ।
ਆਹ ਭੁੱਟੇ ਵਾਲਿਆ ਜ਼ੋਰ ਲੱਗਦਾ।
ਓਏ ਲੱਗਦਾ ਚੜ੍ਹੀ ਜਵਾਨੀ।
ਲੱਗਦਾ ਚੜ੍ਹੀ ਜਵਾਨੀ। ਵਾਕਈ ਸਿਰਾ ਹੋ ਗਿਆ ਮੈਦਾਨ ਦੇ ਵਿੱਚ। ਨਹੀਂ ਉਹ ਰੀਸਾਂ, ਵਾਹ ਬਈ ਵਾਹ।
ਵਾਹ, ਲਾ ਮਿਰਜ਼ਾ ਤੇ ਪਹਿਲਵਾਨ ਗੌਰਵ ਮਾਛੀਵਾੜੇ ਦੇ ਦਰਮਿਆਨ ਕੁਸ਼ਤੀ ਹੈ। ਲਾ ਮਿਰਜ਼ਾ, ਓਹੇ, ਬੱਲੇ, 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 ਬੱਲੇ।
ਜੱਸੀ ਭਾਜੀ, ਚੱਲਦੀ ਹੋਈ ਕੁਸ਼ਤੀ ਤੇ ਕੀ ਦਿੱਤਾ ਜਾਣਾ?
ਬੁਲਟ ਮੋਟਰਸਾਈਕਲ ਦਿੱਤਾ ਜਾਣਾ ਹੈ।
ਦੁੱਖ, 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 ਬੁਲਟ ਦਿੱਤਾ ਜਾਣਾ। ਮਨੀਸ਼ USA ਭਰਾ ਸਾਡਾ, ਉਹਨਾਂ ਦੇ ਵੱਲੋਂ ਜਿੰਨੇ ਵੀ ਭਰਾ ਪੁੱਜੇ, ਉਹਨਾਂ ਦੇ ਬ੍ਰਦਰ ਪੁੱਜੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਮਨੀਸ਼ USA ਭਰਾ ਸਾਡਾ ਲਾਈਵ ਛਿੰਝਵੇਂ ਦਾ ਤੱਕ ਰਿਹਾ, ਭਰਾਵਾਂ ਦੇ ਵੱਲੋਂ, ਭਰਾ ਦੇ ਪਰਿਵਾਰ ਵੱਲੋਂ ਬੁਲਟ ਮੋਟਰਸਾਈਕਲ ਦਿੱਤਾ ਜਾਣਾ ਹੈ।
ਵਾਹ ਵੇ ਵਾਹ, ਕਹਿੰਦਾ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ ਹੈ। ਹੱਥ ਮੰਜ਼ਿਲਾਂ ਦੇ ਸਿਰਿਆਂ ਤੇ ਲਾਉਣ ਨੂੰ। ਓਏ ਰੱਬ ਕਦੇ ਘਰੇ ਬੈਠੇ ਰੋਟੀ ਨਹੀਂ ਦਿੰਦਾ।
ਥੋੜ੍ਹੀਆਂ ਜਿਹੀਆਂ ਪੱਟੀਆਂ ਲੱਗੀਆਂ, ਹਲਕੀ ਜਿਹੀ ਸੱਟ ਹੈ ਫੁੱਲਾਂ ਵਾਲੀ ਕਾਂਚ ਦੇ ਵਿੱਚ।
ਵਾਹ, ਉਧਰ ਧਾਂਦਰ ਮੁੰਸ਼ੀ ਜੀ, ਠਾਕੁਰ ਅਨਿਲ ਜੀ, ਹੈਪੀ ਯੂਕੇ, ਮਨੀਸ਼ HSO ਔਰ ਰਾਜਦੀਪ ਭਾਨ ਜੀ, ਅਮਨ ਕੈਨੇਡਾ ਔਰ ਰਾਜਾ ਨਾੜੂ, ਬਿੱਲਾ ਰਾਮਪੁਰ, ਸਲਵਿੰਦਰ ਸੁੱਖਾ USA, ਬਾਬਾ ਕੈਨੇਡਾ, ਬਾਲੀਆ ਹੁਸ਼ਿਆਰਪੁਰ, ਬੰਟੀ ਹਲੇ ਖੈੜ ਤੇ ਪ੍ਰੀਤ ਕੈਨੇਡਾ, ਸ਼ੋਭਾ ਕਟਾਰੀਆ, ਗਾਂਧੀ ਕੈਨੇਡਾ।
ਮਾਛੀ ਵਾਲੇ ਵਾਹ। ਕਿਆ ਬਾਤ ਹੈ, ਕਿਆ ਬਾਤ। ਆਰ ਪਾਰ ਦੇ।
ਔਰ ਕੀਤੀ ਹੋਈ ਕਮਿਟਮੈਂਟ ਖੁੱਲ੍ਹੇ ਜਾਂਦੀ।
ਕਰਦੀ ਆ ਮਿਹਨਤ ਫਿਰ ਬਹਾਨੇ ਲਾਉਣ ਨੂੰ।
ਕਿ ਕਰਦਾ ਤੰਗ ਤੂੰ ਮਸ਼ੀਰੀ ਵਾਲਿਆ।
ਜਦੋਂ ਰੇਗਮਾਰ ਵਾਂਗੂ ਗੋਡਾ।
ਛਿੱਲੇ ਧੌਣ ਨੂੰ।
ਜਦੋਂ ਰੇਗਮਾਰ ਵਾਂਗੂ ਗੋਡਾ।
ਛਿੱਲੇ ਧੌਣ ਨੂੰ।
ਵਾਹ ਬਈ ਵਾਹ, ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਵੇਖਦੇ ਕੌਣ ਜਿੱਤਦਾ, ਕੌਣ ਹਾਰਦਾ, ਬਾਤ ਸਮੇਂ ਦੀ। ਵਾਹ ਬਈ ਵਾਹ, ਇਹ ਹਾਲੇ ਮਿਹਨਤਾਂ ਨੇ ਜਾਰੀ, ਆਹ ਕਰੀ ਜਾਂਦੇ ਆ ਤਿਆਰੀ, ਪਤਾ ਚਾਰੇ ਪਾਸੇ ਲੱਗੂ ਜਦ ਸੱਟ ਮਿੱਤਰਾਂ ਨੇ ਮਾਰੀ। ਜਿਹਨੂੰ ਆਖਦੇ ਜਵਾਨੀ, ਉਹੀ ਸਿਰਾ ਕਰਵਾ ਕੇ ਛੱਡਾਂਗੇ। ਆਹ ਸੁੱਖੀ ਲੁੱਪ ਮਿੱਤਰਾਂ ਦੇ ਦਿਨ ਜਦੋਂ ਆ ਗਏ, ਆਹ ਚੰਗੇ ਚੰਗਿਆਂ ਦੀ ਲਾਟ।
ਮਰਵਾ ਕੇ ਹੀ ਛੱਡਾਂਗੇ। ਉਹ ਚੰਗੇ ਚੰਗਿਆਂ ਦੀ ਲਾਟ ਮਰਵਾ ਕੇ ਹੀ ਛੱਡਾਂਗੇ।
ਵਾਹ, ਲਓ ਚੱਲਦੀ ਹੈ ਕੁਸ਼ਤੀ ਮੱਲਾਂ ਦੇ ਦਰਮਿਆਨ। ਸਮੇਂ ਦੀਆਂ ਬਾਤਾਂ, ਕੌਣ ਇਹਦਾ ਕੌਣ ਹਰਦਾ ਹੈ। ਜ਼ੋਰ ਲੱਗੇ ਹੋਏ ਨਾ ਪਹਿਲਵਾਨਾਂ ਦੇ ਦਰਮਿਆਨ। ਕਹਿੰਦਾ ਮੌਲਿਆਂ ਦੇ ਕੋਲੋਂ ਅੜੇ ਕੰਡੇ ਕੱਢੇ ਜਾਂਦੇ ਨਾ।
ਆਓ ਸੁੱਖੀ ਲੋਕੋ ਬਾਜ਼ੀਆਂ ਤੇ ਲੱਗੇ ਛੱਡੇ ਜਾਂਦੇ ਨਾ।
ਇਹ ਵੱਡੇ ਵੱਡੇ ਮੱਲ ਵਿਰਲੇ ਹੀ ਬਣਦੇ।
ਵਾਹ ਬਈ ਵਾਹ, ਚੱਲਦੀ ਹੋਈ ਕੁਸ਼ਤੀ ਪਹਿਲਵਾਨ ਜੀ ਤਿਆਰ।
ਸੌਖੇ ਹੁੰਦੇ ਨਹੀਂ ਦਲੇਰ ਪੁੱਤ ਢਾਉਣੇ ਲੋਕੋ ਵਾਲਿਆ।
ਧਿਆਨ ਨਾਲ ਪਹਿਲਵਾਨ ਜੀ, ਧਿਆਨ ਨਾਲ। ਸੱਟ ਚੋਟ ਤੋਂ ਬਚਾ ਕੇ, ਛਿੰਝਾਂ ਦਾ ਸੀਜ਼ਨ ਆਪਾਂ। ਹਾਂਜੀ। ਲਓ ਉਧਰ ਸਾਡਾ ਵੀਰ
ਲਓ ਸਮਾਂ ਜਿਹੜਾ ਕੁਸ਼ਤੀ ਦਾ।
ਮਨੀ ਮਾਨਾ ਯੂਐਸਏ, ਤਹਿ ਦਿਲੋਂ ਧੰਨਵਾਦ ਬਾਈ ਦਾ। ਮਨੀਸ਼ ਯੂਐਸਏ ਵੀਰ ਵੱਲੋਂ ਬੁਲਟ ਦਿੱਤਾ ਜਾ ਰਿਹਾ ਹੈ। ਤਹਿ ਦਿਲੋਂ ਧੰਨਵਾਦ ਕਰਦੇ ਮਨੀ।
ਪੰਮੇ ਬੁਲਾ।
ਹਾਂਜੀ।